ਹਰਿ ਕੀ ਪੌੜੀ ਜਾਓ, ਹਰਿਮੰਦਰ ਸਾਹਿਬ ਜਾਓ, ਉੱਥੋਂ ਅੰਮ੍ਰਿਤ ਚੋਲਾ ਲੈ ਕੇ ਛਕੋ, ਤੁਹਾਡਾ ਹਿਰਦਾ ਪਵਿੱਤਰ ਹੋਏਗਾ, ਤੁਹਾਡਾ ਤਨ ਪਵਿੱਤਰ ਹੋਏਗਾ। ਇਹ ਅੰਮ੍ਰਿਤ ਜਲ ਛਕਣ ਦਾ ਲਾਭ ਹੈ, ਫਲ ਹੈ।
ਸਰਬ ਸਦਨ ਮੈਂ ਛਿਰਕਨ ਕੀਨਸ।
ਫਿਰ ਉਹ ਚਰਨਾਮ੍ਰਿਤ ਜਲ ਸਾਰੇ ਘਰ ਵਿੱਚ ਛਿੜਕਿਆ, ਕੋਨੇ-ਕੋਨੇ ਵਿੱਚ, ਕਿ ਮੇਰਾ ਸਾਰਾ ਘਰ ਹੀ ਪਵਿੱਤਰ ਹੋ ਜਾਏ। ਸਾਧ ਸੰਗਤ ਜੀ, ਹਰਿਮੰਦਰ ਸਾਹਿਬ ਜਾਓ, ਅੰਮ੍ਰਿਤ ਸਰੋਵਰ ਦਾ ਜਲ ਘਰੇ ਲੈ ਕੇ ਆਇਆ ਕਰੋ। ਉਹ ਅੰਮ੍ਰਿਤ ਸਰੋਵਰ ਜਲ ਸਾਰੇ ਜੀ ਛਕੋ ਔਰ ਘਰ ਦੇ ਕੋਨੇ-ਕੋਨੇ ਵਿੱਚ ਛਿੜਕਣਾ। ਗੰਦੀਆਂ ਥਾਵਾਂ ਤੇ ਬਾਥਰੂਮਾਂ 'ਚ ਨਹੀਂ ਉਹ ਛਿੜਕੀਦਾ, ਰਸੋਈ ਵਿੱਚ, ਕਮਰਿਆਂ ਵਿੱਚ ਛਿੜਕਣਾ, ਜਿਹਦੇ ਨਾਲ ਤੁਹਾਡਾ ਘਰ ਦੀ ਆਭਾ ਪਵਿੱਤਰ ਹੋ ਜਾਏ। ਘਰ ਦੀ ਊਰਜਾ ਜਿਹੜੀ ਹੈ ਸਾਰੀ ਐਨ ਸੁੱਖ ਔਰ ਸ਼ਾਂਤੀ ਨਾਲ ਭਰ ਜਾਏ, ਉੱਥੋਂ ਸਾਰੇ ਦੋਸ਼ ਦੂਰ ਹੋ ਜਾਣ, ਕਲ੍ਹਾ ਕਲੇਸ਼ ਲੜਾਈ ਦੌੜ ਜਾਏ, ਰਵੇ ਨਾ ਕੋਈ ਨੇੜੇ ਵੀ। ਇਹ ਚਰਨਾਮ੍ਰਿਤ ਦੀਆਂ ਸ਼ਕਤੀਆਂ ਹਨ, ਬਰਕਤਾਂ ਹਨ। ਗੁਰਸਿੱਖਾਂ ਨੂੰ ਪਤਾ ਸੀ ਸਤਿਗੁਰੂ ਜੀ ਦੇ ਚਰਨਾਂ ਦੇ ਜਲ ਦੀ ਕਿੱਡੀ ਵੱਡੀ ਸ਼ਕਤੀ, ਕਿੱਡੀ ਵੱਡੀ ਬਰਕਤ ਹੈ। ਕੁੰਭ ਦਾ ਜਲ ਛਕਣਾ, ਜਿਹਦੇ ਉੱਤੇ 3 ਦਿਨ ਬਾਣੀ ਪੜ੍ਹੀ ਗਈ ਹੈ, ਫਿਰ ਘਰ ਵਿੱਚ ਛਿੜਕਣਾ, ਇਹ ਬਹੁਤ ਵੱਡਾ ਫਲ ਹੈ। ਨਾਸਤਿਕਤਾ ਲਈ ਤਾਂ, ਨਾਸਤਿਕਾਂ ਵਾਸਤੇ ਤਾਂ ਰੱਬ ਦੀ ਵੀ ਹੋਂਦ ਨਹੀਂ, ਉਹਨਾਂ ਦੀਆਂ ਗੱਲਾਂ ਥੋੜ੍ਹਾ ਸੁਣਨੀਆਂ ਸੀ। ਅਸੀਂ ਆਪਣਾ ਜੀਵਨ ਬਣਾਉਣਾ, ਆਪਣਾ ਜੀਵਨ ਸਫਲ ਕਰਨਾ, ਅਸੀਂ ਦੁੱਖਾਂ ਤੋਂ ਛੁਟਕਾਰਾ ਪ੍ਰਾਪਤ ਕਰਨਾ, ਸੁੱਖ ਲੈਣੇ ਆ ਤੇ ਸਾਰਾ ਕੁਝ ਕਰਨਾ ਹੀ ਪਵੇਗਾ ਜੀਵਨ ਵਿੱਚ।
ਭਇਓ ਨਿਹਾਲ ਅਧਿਕ ਫਲ ਲੀਨਸ।
ਉਹ ਉਸ ਵਕਤ ਬਹੁਤ ਇਹਨਾਂ ਦਾ ਹਿਰਦਾ ਉਹ ਚਰਨਾਮ੍ਰਿਤ ਛਕਣ ਨਾਲ, ਸੇਵਾ ਨਾਲ ਐਨ ਹਿਰਦੇ ਪ੍ਰਸੰਨਤਾ ਦੇ ਸਹਿਤ ਭਰ ਗਏ ਤੇ ਬਹੁਤ ਵੱਡਾ ਫਲ ਪ੍ਰਾਪਤ ਕੀਤਾ ਸੇਵਾ ਦਾ।
ਸਭ ਬਿਧ ਕੀ ਸੁਚਤਾ ਤਬ ਕਰੀ।
ਹਰ ਤਰ੍ਹਾਂ ਦੀ ਸੁਚਤਾ, ਸੁਚਮ ਤੇ ਮਰਜ਼ਾਦਾ ਦੇ ਨਾਲ।
ਲੇਪਨ ਆਦਿ ਰਸੋਈ ਧਰੀ।
ਸਾਰੀ ਰਸੋਈ ਵਿੱਚ ਪਰੋਲਾ ਫੇਰਿਆ। ਕੜਾਹ ਪ੍ਰਸ਼ਾਦ ਦੀ ਦੇਗ ਬਣਾਉਂਦੇ ਹੋ, ਕੱਚਾ ਥਾਂ ਮਿੱਟੀ ਦਾ ਪਰੋਲਾ ਫੇਰੋ, ਪੱਕਾ ਥਾਂ ਤਾਂ ਫਰਸ਼ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰੋ। ਇਹ ਮਰਜ਼ਾਦਾ ਰੱਖਿਆ ਕਰੋ ਭਾਈ। ਕੜਾਹ ਕਰਨ ਕੀ ਬਿਧ ਸੁਨ ਲੀਜੈ, ਭਾਂਜਨ ਕਰ ਮਾਂਜਨ ਧੋਵੀਜੈ, ਝਾੜੂ ਬਹੁਕਰ ਲੇਪਨ ਕੀਜੈ, ਤੀਨ ਭਾਗ ਕੋ ਸਮਸਰ ਕੀਜੈ, ਕਰ ਤਿਆਰ ਚੌਂਕੀ ਪਰ ਧਰੈ, ਚਾਰ ਓਰ ਬਹਿ ਕੀਰਤਨ ਕਰੈ। ਇਹ ਮਰਜ਼ਾਦਾ ਰਹਿਤਨਾਮੇ ਵਿੱਚ ਦੱਸ। ਝਾੜੂ ਕਰ ਲੇਪਨ ਬਹੁ ਕੀਜੈ, ਲਿਪਣਾ ਮਿੱਟੀ ਦਾ ਪਰੋਲਾ, ਗੋਹੇ ਦਾ ਨਹੀਂ ਦੇਣਾ। ਇਸ ਕਰਕੇ ਭਾਈ ਸਾਰੀ ਰਸੋਈ ਜਿਹੜੀ ਚੰਗੀ ਤਰ੍ਹਾਂ ਮਿੱਟੀ ਦਾ ਪਰੋਲਾ ਦੇ ਕੇ ਲਿਪੀ ਹੈ, ਭਾਵ ਸਾਫ਼ ਕੀਤੀ ਹੈ। ਅੱਜ ਤਾਂ ਲਿਪਣ ਦਾ ਹੀ ਨਹੀਂ ਪਤਾ ਹੋਣਾ ਕਿਸੇ ਨੂੰ।
ਭੋਜਨ।